ਯਾਰ COACHELLA ਦਾ ਕੀ ਕਹਿਣਾ ਚਾਹੁੰਦੇ ਹੋ ਬੌਬੀ ਦੀ ਫਿਲਮ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਵਾਂਗਾ ਅਹ ਮੇਰੇ ਭਰਾ ਕੈਪਟਨ ਐਮ ਐਸ ਮੰਡੇਰ ਸਾਹਿਬ ਉਹਨਾਂ ਨੂੰ, ਜਿਨ੍ਹਾਂ ਨੇ ਇਸ CHALLE YAAR COACHELLA ਨੂੰ ਪ੍ਰੋਡਿਊਸ ਕੀਤਾ ਹੈਗਾ। ਉਸ ਤੋਂ ਮਗਰੋਂ ਬੌਬੀ ਬਾਜਵਾ ਹੋਣਾਂ ਨੂੰ, ਜਿਨ੍ਹਾਂ ਨੇ ਡਾਇਰੈਕਟ ਕੀਤਾ ਹੈਗਾ, ਤੇ ਸਾਰੀ ਕਾਸਟ ਜਿਨ੍ਹਾਂ ਨੇ ਇਹਦੇ ਵਿੱਚ ਵੱਖ-ਵੱਖ ਭੂਮਿਕਾ ਨਿਭਾਈਆਂ ਨੇ, ਉਹਨਾਂ ਨੂੰ ਢੇਰ ਸਾਰੀਆਂ ਮੁਬਾਰਕਾਂ। ਇਨਸ਼ਾਅੱਲਾ, ਮਤਲਬ ਕਿ ਮੈਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਦਾ ਕਿ ਲੋਕ ਇਸ ਫਿਲਮ ਨੂੰ ਮਾਣਨ, ਵੇਖਣ ਤੇ ਅੱਗੇ, ਕਿਉਂਕਿ ਇਹ ਜਿਹੜਾ ਹੈਗਾ ਚੁਪਾਲ ਦੇ ਉੱਤੇ ਟਵੰਟੀ ਫੋਰਥ ਆਫ ਫੈਬ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਸੋ ਸਾਰਿਆਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਇਸ ਫਿਲਮ ਨੂੰ ਜ਼ਰੂਰ ਵੇਖੋ ਤੇ ਵੱਧ ਤੋਂ ਵੱਧ ਇਸ ਨੂੰ ਮਾਣੋ ਤੇ ਸ਼ੇਅਰ ਕਰੋ, ਅਹ ਕਿਉਂਕਿ ਅਲਟੀਮੇਟਲੀ ਫਿਰ YouTube ਤੇ ਵੀ ਆਉਣੀ ਹੈਗੀ ਹੈ। ਤੇ ਇਹਨਾਂ ਦੀ ਸਾਰੇ ਕਲਾਕਾਰਾਂ ਦੀ ਮਿਹਨਤ, ਬੌਬੀ ਬਾਜਵਾ ਦੀ ਡਾਇਰੈਕਸ਼ਨ ਤੇ ਅਸਲ ਹੌਸਲਾ ਤੇ ਪ੍ਰੋਡਿਊਸਰ ਦਾ ਹੁੰਦਾ ਹੈ। ਸੱਚੀ ਪੁੱਛਦੇ ਹੋ ਕਿ ਬਾਕੀ ਦੇ ਸਾਰੇ ਪੈਸੇ ਪੂਸੇ ਲੈ ਜਾਂਦੇ ਨੇ ਤੇ ਪ੍ਰੋਡਿਊਸਰ ਨੂੰ ਬਾਅਦ 'ਚ ਹੀ ਉਹਦਾ ਰਿਵਾਰਡ ਮਿਲਦਾ ਹੈਗਾ। ਹੈਂ, ਸੋ ਇਹ ਮੈਂ ਆਪਣੇ ਭਰਾ ਨੂੰ, ਮੰਡੇਰ ਸਾਹਿਬ ਨੂੰ ਸੰਗਾ ਢੇਰ ਸਾਰੀਆਂ ਮੁਬਾਰਕਾਂ ਦਿੰਦਾ ਕਿ ਇਸ ਤੋਂ ਬਾਅਦ ਹੋਰ ਵੀ ਅੱਛੀਆਂ ਅੱਛੀਆਂ ਫਿਲਮਾਂ ਜਿਹੜੀਆਂ ਹੈਗੀਆਂ ਨੇ ਉਹ ਪ੍ਰੋਡਿਊਸ ਕਰੋ, ਤਾਂ ਕਿ ਲੋਕਾਂ 'ਚ ਵੱਧ ਤੋਂ ਵੱਧ ਤੁਹਾਡੀ ਥਾਟਸ ਨੇ ਜਿਹੜੇ ਤਾਂ ਤੁਹਾਡੇ ਵੱਖ-ਵੱਖ ਤਰੀਕੇ ਸੋਚਣ ਦੇ ਨੇ, ਉਹ ਲੋਕਾਂ ਦੇ ਵਿੱਚ ਜਾਣ।
Thank you.
ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ thanks ਬੋਲਾਂ ਸਭ ਤੋਂ ਪਹਿਲਾਂ ਤਾਂ ਅਸੀਂ ਪੂਰੇ ਮੀਡੀਆ ਦਾ, ਮੈਂ ਮੋਹਾਲੀ ਦਾ ਨਹੀਂ, ਪੂਰੇ ਪੰਜਾਬ ਦਾ ਹੀ ਕਹੂੰਗਾ, ਕਿਉਂਕਿ ਅੱਜ ਕੱਲ੍ਹ ਤਾਂ ਉਹ ਬਾਉਂਡਰੀਜ਼ ਖਤਮ ਹੋ ਗਈਆਂ, ਪੂਰੇ ਵਰਲਡ 'ਚ ਜਾਂਦੀ ਹੈ ਕੋਈ ਵੀ ਚੀਜ਼ ਸਾਡੀ ਬੋਲੀ ਹੋਈ ਜਾਂ ਜੋ ਤੁਸੀਂ ਦਿਖਾਉਂਦੇ ਹੋ। ਤੇ thank you so ਮੱਚ ਤੁਹਾਡਾ ਸਾਰਿਆਂ ਦਾ, ਬਹੁਤ ਬਿਜ਼ੀ ਸ਼ਡਿਊਲ 'ਚ ਤੁਸੀਂ ਟਾਈਮ ਦਿੱਤਾ ਸਾਡੀ ਫਿਲਮ CHALLE YAAR COACHELLA, ਜੋ ਚੌਵੀ ਤਰੀਕ ਨੂੰ ਚੁਪਾਲ ਤੇ ਰਿਲੀਜ਼ ਹੋਣ ਜਾ ਰਹੀ ਹੈ। ਤਾਂ ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਬਰੀਫ ਕਰਾਂਗਾ ਕਿ ਇਹ ਜਿਹੜਾ ਹੀਰੋ ਸਾਡਾ ਜਸ ਵੜੈਚ, ਇਹ ਦਿਖਾਇਆ ਬਚਪਨ ਤੋਂ ਇੱਕ ਫੈਨ ਸਾਡੇ ਸੁਪਰਸਟਾਰ ਦਿਲਜੀਤ ਜੀ ਦਾ, ਉਹਦੇ ਇਰਦ ਗਿਰਦ ਸਾਰੀ ਬਹੁਤ ਅੱਛੀ ਕਾਮੇਡੀ ਹੈ, ਬਹੁਤ ਅੱਛਾ ਥੀਮ ਹੈ ਫਿਲਮ ਦਾ। ਉਹ ਜ਼ਿਆਦਾ ਜਾਣਕਾਰੀ ਨਹੀਂ ਦਊਂਗਾ ਕਿਉਂਕਿ ਸਾਡੇ ਵਿੱਚ ਇਹ ਸਾਡੇ sir producer M S captain M S Mander ਸਾਹਿਬ, ਜਿਨ੍ਹਾਂ ਦਾ ਆਈਡੀਆ, ਜਿਨ੍ਹਾਂ ਦੀ ਸਟੋਰੀ, ਜਿਸ ਆਈਡੀਆ ਦਾ ਅਸੀਂ ਵਰਕ ਕੀਤਾ, ਸਟੋਰੀ ਉਹਨਾਂ ਦੀ ਲਿਖੀ ਹੋਈ ਹੈ। ਨਾਲ ਸਾਡਾ ਸਕਰੀਨ ਪਲੇ ਔਰ ਡਾਇਲੌਗ ਮਲਕੀਤ ਮਲੰਗਾ ਜੀ ਨੇ ਬਹੁਤ ਜ਼ਬਰਦਸਤ ਲਿਖੇ ਨੇ। ਤੇ ਸਾਡੀ ਆਉਣ ਵਾਲੀ ਖੂਬਸੂਰਤ ਹੀਰੋਇਨ ਤਨੀਸ਼ਾ ਜੋ ਸਾਡੇ ਵਿੱਚ ਮੌਜੂਦ ਹੈ, ਅਹ ਰਜਿੰਦਰ ਰੋਜੀ ਜੀ, ਬਹੁਤ ਜ਼ਬਰਦਸਤ ਕਰੈਕਟਰ ਹੈ ਇਹਨਾਂ ਦਾ ਫਿਲਮ 'ਚ। ਤਾਂ ਉਸ ਲਈ ਅੱਜ ਅਸੀਂ ਇਹ ਸਾਡਾ ਕਹਿ ਲਓ ਕਿ ਘੁੰਡ ਚੁਕਾਈ ਹੋਈ ਹੈ ਸਾਡੇ ਪੋਸਟਰ ਦੀ, ਆ ਉਹ ਅਸੀਂ ਰਿਲੀਜ਼ ਕਰ ਰਹੇ ਹਾਂ ਅੱਜ, ਔਰ ਉਸ ਤੋਂ ਬਾਅਦ ਡੇ ਬਾਈ ਡੇ ਬਾਕੀ ਚੀਜ਼ਾਂ ਰਿਲੀਜ਼ ਕਰਦੇ ਰਵਾਂਗੇ। ਮੈਂ ਥੋੜ੍ਹਾ ਜਿਹਾ ਜੋ ਜਿਨ੍ਹਾਂ ਦਾ ਸਬਜੈਕਟ ਸੀ, ਜਿੱਥੋਂ ਕਹਾਣੀ ਸ਼ੁਰੂ ਹੋਈ, ਮੈਂ ਰਿਕੁਐਸਟ ਕਰੂੰਗਾ ਕੈਪਟਨ ਐਮ ਐਸ ਮੰਡੇਰ ਸਾਹਿਬ ਨੂੰ ਕਿ ਉਹ ਇਸ ਬਾਰੇ ਥੋੜ੍ਹਾ ਦੱਸਣ ਜੇ ਸਾਡੀ ਸਟੋਰੀ ਦਾ ਕਿੱਦਾਂ ਲਿਖੀ, ਪਰ ਆਪਾਂ ਸਾਰਾ ਚੀਜ਼ ਤਾਂ ਨਹੀਂ ਦੱਸ ਪਾਵਾਂਗੇ। Thank you Mander ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵਾਰਮ welcome.
ਮੈਂ ਬੇਸਿਕਲੀ ਤਾਂ ਪਾਇਲਟ ਹਾਂ, ਫਾਈਟਰ ਪਾਇਲਟ ਸੀ ਏਅਰ ਫੋਰਸ। ਉਸ ਤੋਂ ਬਾਅਦ ਮੈਂ ਕਾਰਪੋਰੇਟ ਫਲਾਈਂਗ ਕਰਦਾ ਰਿਹਾ, ਸਾਰੇ ਵੀਆਈਪੀ ਫਲਾਈਂਗ, ਤੇ ਕਦੀ ਮੈਂ ਜ਼ਿੰਦਗੀ 'ਚ ਵੀ ਨਹੀਂ ਸੀ ਸੋਚਿਆ ਕਿ ਮੈਂ ਕਦੀ ਪ੍ਰੋਡਿਊਸਰ ਬਣੂੰਗਾ। ਮੇਰੇ ਮੇਰੇ ਮੁਤਾਬਕ ਇਹ ਬੜੀ ਡਿਫਰੈਂਟ ਚੀਜ਼ ਹੈ ਤੇ ਵੱਡੀ ਚੀਜ਼ ਹੈ ਤੇ ਕੰਟਰੋਲ ਆਪਣੇ ਵੱਸ ਦੀ ਗੱਲ ਨਹੀਂ, ਪਰ ਜੋ ਰੱਬ ਦੀ ਰਜ਼ਾ ਹੁੰਦੀ ਹੈ, ਉਵੇਂ ਹੀ ਹੁੰਦਾ ਹੈ। ਤੇ ਸਾਡੀ ਇੱਕ ਛੋਟੀ ਜਿਹੀ ਫਿਲਮ ਸਿਟੀ ਹੈ ਅਹ ਜਿਹਦਾ ਨਾਮ ਸ਼ੂਟ ਫੈਕਟਰੀ ਹੈ, ਮੇਫੇਅਰ ਫਾਰਮ, ਭੂਰੇ ਦਾ ਢਾਬਾ ਤੁਸੀਂ ਦੇਖਿਆ ਹੋਣਾ ਫਤਿਹਗੜ੍ਹ ਸਾਹਿਬ, ਉਸ ਦੇ ਆਪੋਜ਼ਿਟ। ਤੇ ਉੱਥੇ ਮੈਂ ਇੱਕ ਦਿਨ ਬੈਠਾ ਤੇ ਮੇਰੇ ਕੋਲ ਜਿਹੜੀ ਮਾਰਕੀਟਿੰਗ ਟੀਮ ਸੀ, ਗਰਮੀਆਂ ਦੇ ਦਿਨ ਸੀ, ਮਈ ਜੂਨ ਦੇ, ਤੇ ਬਹੁਤ ਸ਼ੂਟਿੰਗ ਚੱਲ ਰਹੀ ਸੀ ਤੇ ਪੇੜ ਥੱਲੇ ਮੈਂ ਬੈਠਾ ਸੀ। ਕਹਿੰਦਾ, ਸਰ, ਇੱਕ ਲੜਕਾ ਹੈਗਾ ਜਿਹਨੂੰ ਮੈਂ ਬੁਲਾਉਣਾ ਚਾਹੁੰਦਾ ਪਟਿਆਲੇ ਤੋਂ ਤੇ ਉਹਨੂੰ ਤੁਸੀਂ ਲਾਂਚ ਕਰੋ ਐਜ਼ ਅ ਸਿੰਗਰ। ਤਾਂ ਮੈਂ ਕਿਹਾ, ਮੈਨੂੰ A B C D ਨਹੀਂ ਪਤਾ। ਤੇ ਐਨੀਵੇ ਉਹ ਲੜਕਾ ਪਹੁੰਚ ਗਿਆ, ਸਾਰੀ ਗੱਲਬਾਤ ਹੋਈ। ਤਾਂ ਮੈਂ ਉਹਨੂੰ ਕਿਹਾ, ਬੇਟਾ, ਮੇਰੇ ਕੋਲ ਇੰਨੇ ਫੰਡ ਨਹੀਂ ਹੈ ਵੀ ਮੈਂ ਤੈਨੂੰ ਲਾਂਚ ਕਰਦਾ ਇਸ ਪਰ ਕੀ ਪਤਾ ਸੀ ਇਹ ਮੈਸੇਂਜਰ ਆਫ ਗੋਡ ਹੁੰਦੇ ਆ। ਮੈਂ ਹੁਣ ਹੌਲੀ ਹੌਲੀ ਸੋਚਦਾ ਸਾਰੀਆਂ ਗੱਲਾਂ ਜੋ ਤੁਹਾਨੂੰ ਅਹ, ਮਿਲਦੇ ਆ ਲੋਕ, ਹੁਣ ਸਾਡੀ ਟੀਮ ਵੀ ਮਿਲੀ ਹੈ, ਇਸ ਤਰ੍ਹਾਂ ਹੀ ਮਿਲੀ ਹੈ। ਉਸ ਤੋਂ ਬਾਅਦ ਬੌਬੀ ਜੀ ਮਿਲ ਗਏ ਤੇ ਬ- ਇੱਕ ਸਾਲ ਬਾਅਦ ਬੌਬੀ ਜੀ ਮਿਲੇ, ਮੈਂ ਕਿਹਾ, ਛੋਟੀ ਜਿਹੀ ਇੱਕ ਪਿਕਚਰ ਬਣਾਉਣੀ ਹੈ। ਮੈਂ ਕਿਹਾ, ਕਿਸ ਤੇ? ਇਹ ਕਹਿੰਦੇ, ਕਿਸ ਤੇ? ਮੈਂ ਕਿਹਾ, ਜੀ ਦੇਖੋ, ਦਿਲਜੀਤ ਜੀ ਇੰਨਾ ਵਧੀਆ ਕੰਮ ਕਰ ਰਹੇ ਆ ਤੇ ਇਸ ਦੇ ਉੱਤੇ ਕੋਈ we need to you know catch up and ਕੋਈ ਪਿਕਚਰ ਬਣਾਈਏ। ਤੇ ਉੱਥੋਂ ਸਾਰੀ ਗੱਲ ਸਟਾਰਟ ਹੋਈ। ਮੈਨੂੰ ਉਹੀ ਲੜਕੇ ਦੀ ਫੇਰ ਯਾਦ ਆਈ ਜਿਹੜੇ ਮੇਰੇ ਕੋਲ ਸਿੰਗਰ ਬਣਨ ਆਇਆ ਸੀ। ਮੈਂ ਕਿਹਾ, ਉਹ ਲੜਕੇ ਨੂੰ ਲਿਆਉਂਦੇ ਹਾਂ। ਜਦੋਂ ਉਹਦਾ ਡੀਲ ਡੋਲ ਦੇਖਿਆ, ਇਹ ਕਹਿੰਦੇ, ਇਹ ਸਿੰਗਰ ਘੱਟ ਲੱਗਦਾ, ਇਹ ਥੋੜਾ ਬਾਊਂਸਰ ਟਾਈਪ ਹੈ, ਇਹਨੂੰ ਵਿਲਨ ਬਣਾਓ। ਤੇ ਉਹ ਸਾਡੀ ਫਿਲਮ 'ਚ ਵਿਲਨ ਵੀ ਹੈ। ਤੇ ਇਸ ਕਰਕੇ ਤੁਸੀਂ ਸਾਰਾ ਦੇਖੋਗੇ, ਮੇਨਲੀ ਇਹਦੇ 'ਚ ਮਿਊਜ਼ਿਕ ਬਹੁਤ ਹੀ ਅੱਛਾ ਹੈ, ਫੁੱਟ ਟੈਪਿੰਗ ਮਿਊਜ਼ਿਕ ਹੈ। ਤੇ ਮੈਂ ਅਹ ਮੈਨੂੰ ਪੱਕਾ ਯਕੀਨ ਹੈ ਵੀ ਇਹ ਫਿਲਮ ਸਾਡੀ ਦਿਲਜੀਤ ਦੋਸਾਂਝ ਜੀ ਖੁਦ ਵੀ ਦੇਖਣ। ਤੇ ਉਹਦੇ 'ਚ ਅਸੀਂ ਕਾਫੀ ਮਤਲਬ ਸ਼ੋਅ ਕੀਤਾ ਵੀ ਵੱਡੇ ਸਕੇਲ ਤੇ, ਜਿਵੇਂ ਉਹਨਾਂ ਦੀ ਮੈਨੀਫੈਸਟੇਸ਼ਨ, ਤੇ ਸਾਡੀ ਵੀ ਇੱਕ ਤਰ੍ਹਾਂ ਦੀ ਮੈਨੀਫੈਸਟੇਸ਼ਨ ਸੀ ਜਿਹਦੇ ਕਰਕੇ ਇਹ ਪਿਕਚਰ ਬਣੀ। ਤੇ ਮੂਵੀ 'ਚ ਮਿਊਜ਼ਿਕ ਬਹੁਤ ਅੱਛਾ ਹੈ, ਸਟੋਰੀ ਲਾਈਨ ਬੜੀ ਅੱਛੀ ਹੈ, ਸਾਰੀ ਫੈਮਿਲੀ ਵਾਲੀ ਹੈ ਤੇ ਪਿਕਚਰ ਹੈ ਤੇ ਇਹਦੇ 'ਚ ਹਿਊਮਰ ਵੀ ਹੈ, ਕਾਮੇਡੀ ਹੈ। ਅੱਜ ਆਏ ਨਹੀਂ ਹੈਗੇ ਗੁਰਚੇਤ ਚਿੱਤਰਕਾਰ ਜੀ, ਜਿਹੜੇ ਪਾਕਿਸਤਾਨ 'ਚ ਵੀ ਬੜੇ ਪਪੂਲਰ ਨੇ। ਤੇ ਇਸ ਕਰਕੇ I am sure we all over the world ਜਾਏਗੀ। ਚੌਪਾਲ ਜਿਹੜੇ ਕੋਲ ਦੋ ਸੌ ਔਡ ਕੰਟਰੀਜ਼ ਉਹਨਾਂ ਦੀ ਵਿਊਅਰਸ਼ਿਪ ਹੈ, ਐਕਸੈਪਟ ਇੱਕ ਦੋ ਕੰਟਰੀਜ਼, ਜਿਵੇਂ ਮੈਂ ਪੜ੍ਹ ਰਿਹਾ ਸੀ ਚਾਈਨਾ ਤੇ ਅਹ, ਫਰਾਂਸ ਜਾਂ ਬ੍ਰਾਜ਼ੀਲ 'ਚ, ਬਾਕੀ ਸਾਰੇ ਵਰਲਡ 'ਚ ਉਹਦੀ। ਤੇ ਇਹ ਬੱਚੇ ਬੜੀ ਜਲਦੀ ਪਪੂਲਰ ਹੋਣ ਵਾਲੇ। ਅਨਦਰ ਮੇਰਾ ਮਕਸਦ, ਜਦੋਂ ਹੌਲੀ ਹੌਲੀ ਮੈਂ ਇਸ ਦੇ ਵਿੱਚ ਇਨਵੋਲਵ ਹੋਣ ਲੱਗਿਆ, ਮੈਨੂੰ ਇਹ ਲੱਗਿਆ ਵੀ ਆਪਣੀ ਅ, ਪੰਜਾਬ ਫਿਲਮ 'ਚ, ਪੰਜਾਬ 'ਚ ਬੱਚਿਆਂ 'ਚ ਟੈਲੈਂਟ ਬਹੁਤ ਹੈ, ਪਰ ਉਹ ਥੀਏਟਰ 'ਚ ਹੀ ਰਹਿ ਜਾਂਦਾ। ਜਿਵੇਂ ਆਪਾਂ ਐਜੂਕੇਸ਼ਨ 'ਚ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਕਰਦੇ ਹਾਂ, ਉਸ ਤੋਂ ਬਾਅਦ ਜੌਬ ਹੁੰਦੀ ਹੈ। ਇੱਥੇ ਕੀ ਥੀਏਟਰ ਤੋਂ ਬਾਅਦ ਜੌਬ ਹੋਣੀ ਚਾਹੀਦੀ ਹੈ ਫਿਲਮ ਇੰਡਸਟਰੀ ਤੇ ਸਾਨੂੰ ਪ੍ਰਮੋਟ ਕਰਨਾ ਚਾਹੀਦਾ। ਇਸ ਕਰਕੇ ਅਸੀਂ ਜਿਹੜੇ ਤਾਂ ਸਟਾਲਵਰਟਸ ਲਏ ਹੈ, ਉਹ ਸੀਨੀਅਰ ਐਕਟਰਸ ਲਏ, ਪਰ ਜਿਹੜੇ ਨਵੇਂ ਲਏ ਆ ਉਹ ਬਿਲਕੁਲ ਫਰੈਸ਼ ਥੀਏਟਰ ਦੇ। ਤੇ you will be surprised, ਜਿਵੇਂ ਜੱਸ ਹੈ, ਇਹ ਜਦੋਂ ਇੱਕ ਰੀਲ ਪਾਉਂਦੇ ਆ ਨਾ ਜੀ, ਇਹਨਾਂ ਦੀ ਉੱਨੀ ਮਿਲੀਅਨ ਤੱਕ ਵਿਊਅਰਸ਼ਿਪ ਜਾਂਦੀ, ਵਿਚ is huge ਜੇ ਤੁਸੀਂ ਦੇਖੋਗੇ। ਤੇ ਇਸ ਕਰਕੇ ਪਲੱਸ ਇੰਨੇ ਲੋਕ ਜੁੜ ਗਏ ਸਾਡੇ ਨਾਲ ਹੀ, ਡੇਢ ਸੌ ਦੋ ਸੌ ਬੰਦਾ ਜੁੜ ਗਿਆ ਇਹ ਪਿਕਚਰ ਦੇ ਵਿੱਚ ਜਦੋਂ ਬਣਾਉਣ ਬਣਾਉਣ ਲੱਗੇ। ਤੁਸੀਂ ਸਾਰੇ, ਆਪਾਂ ਸਾਰੇ ਹੀ ਜੁੜੇ। ਤੋ ਏਮ is ਕਿ ਪੰਜਾਬ ਫਿਲਮ ਇੰਡਸਟਰੀ ਨੂੰ ਵੀ ਪ੍ਰਮੋਟ ਕਰੀਏ, ਬੱਚਿਆਂ ਨੂੰ ਪ੍ਰਮੋਟ ਕਰੀਏ। ਤੇ ਕੋਈ ਮੈਨੂੰ ਪੁੱਛ ਰਿਹਾ ਸੀਗਾ ਵੀ ਇਹ ਕਿ- ਕਿੰਨੀ ਕੁ ਦੇਰ ਚੱਲੂਗੀ ਇਹ ਫਿਲਮ ਇੰਡਸਟਰੀ ਇੱਥੇ। ਮੈਂ ਕਿਹਾ ਪੰਜਾਬ 'ਚ ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਹਰੇਕ ਪਿੰਡ 'ਚ ਮਿਨੀਮਮ ਦੋ ਗੁੱਡ ਆਰਟਿਸਟ ਸਿੰਗਰ ਵੀ ਲੱਭ ਲਓ ਤਾਂ ਪੱਚੀ ਹਜ਼ਾਰ ਬੱਚਾ ਪ੍ਰੋਡਿਊਸ ਹੋ ਜਾਂਦਾ ਆਪਣੇ ਕੋਲ ਸਿੰਗਰ। ਇਹ ਇੰਨੀ ਹਿਊਜ ਇੰਡਸਟਰੀ ਹੈ, ਵੀ ਨੀਡ ਟੂ ਕੈਪਚਰ। ਤੋ ਇਹ ਜਸਟ ਅ ਬਿਗਨਿੰਗ ਤੇ let's see ਵੀ ਅੱਗੇ ਕਿਸ ਤਰ੍ਹਾਂ ਜਾਂਦਾ। ਤੇ ਸਾਰੇ ਜਾਣੇ ਜਰੂਰ ਦੇਖਿਓ ਚੌਵੀ ਨੂੰ ਚੌਪਾਲ ਦੇ ਉੱਤੇ, ਤੇ ਉਸ ਤੋਂ ਪਹਿਲਾਂ ਅਸੀਂ ਪੰਜ ਨੂੰ ਆਪਣਾ ਮਿਊਜ਼ਿਕ ਵੀ ਰਿਲੀਜ਼ ਕਰ। Thank you.
ਹਾਂਜੀ ਮਲਕੀਤ ਜੀ, ਦੋ ਵਰਡ ਫਿਲਮ ਲਈ।
ਜੀ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਗੱਲ ਕਰਨ ਲੱਗੇ, ਮੰਡੇਰ ਸਾਹਿਬ ਬੈਠੇ ਆ, ਬਹੁਤ ਵੱਡੀ ਗੱਲ ਕੀਤੀ ਹੈ ਕਿ ਨਵੇਂ ਤੇ ਰਿਸਕ ਲੈਣਾ ਬਹੁਤ ਵੱਡੀ ਗੱਲ। ਜਿਹੜਾ ਨਵੇਂ ਬੱਚਿਆਂ ਤੇ, ਨਵੇਂ ਕਲਾਕਾਰਾਂ ਤੇ ਪੈਸਾ ਲਾਉਣਾ, ਉਹ ਕੋਈ ਹੀ ਲਾਉਂਦਾ। ਤੁਸੀਂ ਦੇਖ ਹੀ ਰਹੇ ਹੋ ਆ ਪੰਜ ਸੱਤ ਜਿਹੜੇ ਵੱਡੇ ਪ੍ਰੋਡਕਸ਼ਨ ਹਾਊਸ ਹੈਗੇ ਆ, ਉੱਥੇ ਆਹ ਜਿਹੜੇ ਪੰਜ ਸੱਤ ਕਲਾਕਾਰਾਂ ਤੋਂ ਇਲਾਵਾ ਕਿਸੇ ਨੂੰ ਵੜਨ ਨਹੀਂ ਦਿੰਦੇ। ਤੇ ਇਹ ਇਹਨਾਂ ਇਹ ਵੱਡਾ ਵੱਡਾ ਪਲੇਟਫਾਰਮ ਇਹਨਾਂ ਨੇ ਸ਼ੁਰੂ ਕੀਤਾ ਹੈ। ਮੈਂ ਖਾਸ ਕਰਕੇ ਜਿਹੜੇ ਥੀਏਟਰ ਦੇ ਆਰਟਿਸਟ ਲਏ ਹੈ, ਮੇਰੇ ਸਟੂਡੈਂਟ ਬਹੁਤ ਨੇ ਵਿੱਚ ਇਹਦੇ ਵਿੱਚ ਜਿਹੜੇ ਕਰ ਰਹੇ ਨੇ ਕੰਮ ਫਿਲਮ ਦੇ ਵਿੱਚ, ਤੇ ਅੱਛਾ ਲੱਗਦਾ ਜੀ ਹੁਣ ਅ, ਮੰਡੇਰ ਸਾਹਿਬ ਵਰਗੇ ਆਉਣ, ਅੱਗੇ ਆਉਣ ਤੇ ਮੁੜ ਕੇ ਜਿੰਨੇ ਹੋਰ ਸਾਡਾ ਟੈਲੈਂਟ ਇੰਨਾ ਬਿਖਰਿਆ ਪਿਆ, ਉਹਨੂੰ ਪ੍ਰੋਪਰ ਇੱਕ ਚੰਗੇ ਢੰਗ ਦੇ ਨਾਲ ਥੀਏਟਰ ਦੇ ਵਿੱਚ ਸਿਨੇਮੇ ਰਾਹੀਂ ਲੋਕਾਂ ਸਾਹਮਣੇ ਪੇਸ਼ ਕਰਨ। ਤੇ ਕੋਸ਼ਿਸ਼ ਇਹੀ ਹੈ ਸਾਡੀ ਤਾਂ। ਤੇ ਬਾਕੀ ਜਿੰਨੀ ਕੁ ਇਹਦੇ ਵਿੱਚ ਮੇਰਾ ਯੋਗਦਾਨ ਰਿਹਾ, ਜਿੰਨਾ ਕੁ ਮੈਂ ਲਿਖ ਸਕਿਆ, ਵਧੀਆ ਸਕਰੀਨ ਪਲੇ ਔਰ ਵਧੀਆ ਡਾਇਲੌਗ ਇਹ 'ਚ ਲਿਖੇ ਜਿਹੜੇ ਪੂਰੇ ਫੈਮਿਲੀ 'ਚ ਬੈਠ ਕੇ ਸੁਣੇ ਦੇਖੇ ਜਾ ਸਕਦੇ। ਸਾਡੀ ਤਾਂ ਕੋਸ਼ਿਸ਼ ਇਹੀ ਹੈ ਸਾਰੀ ਜ਼ਿੰਦਗੀ ਦੇ ਵਿੱਚ ਕਿ ਵਧੀਆ ਲਿਖੀਏ ਤੇ ਵਧੀਆ ਕਰੀਏ। ਤੇ ਮੈਂ ਐਕਟ ਵੀ ਕੀਤਾ ਤੇ ਮੈਂ ਜੱਸ ਦੇ ਫਾਦਰ ਦਾ ਕਰੈਕਟਰ ਵੀ ਅਦਾ ਕੀਤਾ। ਉਹ ਦੇਖੋਗੇ ਤੁਸੀਂ ਫਿਲਮ ਦੇ ਵਿੱਚ, ਤੇ ਚੌਵੀ ਨੂੰ ਰਿਲੀਜ਼ ਹੋ ਰਹੀ ਹੈ। ਤੁਹਾਡਾ ਧੰਨਵਾਦ ਸਾਰਿਆਂ ਦਾ, ਧੰਨਵਾਦ ਜੀ।
Thank you, ਕਿਉਂਕਿ ਮੇਰੀ ਚਲੋ ਲੱਕੀ ਹਾਂ ਮੈਂ ਕਿ ਮੈਨੂੰ ਬੜੇ ਅੱਛੇ ਅੱਛੇ ਸੀਨੀਅਰ ਐਕਟਰ ਨੂੰ ਡਾਇਰੈਕਟ ਕਰਨ ਦਾ ਮੌਕਾ ਮਿਲਿਆ, ਔਰ ਡਾਇਰੈਕਟ ਵੀ ਮੈਨੂੰ ਲੱਗਦਾ ਉਦੋਂ ਹੀ ਕਰ ਸਕਦੇ ਜਦੋਂ ਸਾਡੇ ਪਿੱਛੇ ਇੱਕ ਪ੍ਰੋਡਿਊਸਰ ਬਹੁਤ ਅੱਛੇ ਹੋਣ, ਹੈ ਨਾ, ਸੁਲਝੇ ਹੋਏ ਪ੍ਰੋਡਿਊਸਰ ਸਾਹਿਬਾਨ, ਕਿਉਂਕਿ ਕੋਈ ਇੰਟਰਫੇਰੈਂਸ ਨਹੀਂ ਹੋਈ ਪੂਰੇ ਸ਼ੂਟ 'ਚ।
ਹੂੰ।
ਇਹਨਾਂ ਨੂੰ ਅਸੀਂ ਜ਼ਬਰਦਸਤੀ ਬੁਲਾਉਂਦੇ ਸੀ ਸ਼ੂਟ ਤੇ ਵੀ ਸਰ ਆ ਜਾਓ ਥੋੜ੍ਹੀ ਦੇਰ ਲਈ, ਫਿਰ ਦਸ ਕੁ ਮਿੰਟ ਲਿਆਉਂਦੇ ਸੀ, ਚੱਕਰ ਮਾਰ ਕੇ ਚਲੇ ਜਾਂਦੇ ਸੀਗੇ। ਤਾਂ ਨਹੀਂ ਤਾਂ ਬਹੁਤ ਪ੍ਰੈਸ਼ਰ ਹੁੰਦਾ ਕਈ ਵਾਰ ਜਦੋਂ ਤੁਸੀਂ ਡਾਇਰੈਕਟ ਕਰ ਰਹੇ ਹੁੰਦੇ ਹੋ ਫਿਲਮ, ਪਿੱਛੇ ਪ੍ਰੋਡਿਊਸਰਸ ਦਾ ਜਾਂ ਚੀਜ਼ਾਂ ਦਾ। ਉਹ ਬ- ਬੜਾ ਸੀ ਹਿਮਾਚਲ ਦੀਆਂ ਲੋਕੇਸ਼ਨਸ, ਪੰਜਾਬ 'ਚ ਬਹੁਤ, ਚੰਡੀਗੜ੍ਹ 'ਚ ਬਹੁਤ ਅੱਛੇ ਤਰੀਕੇ ਨਾਲ ਕੋਸ਼ਿਸ਼ ਕੀਤੀ ਹੈ ਫਿਲਮ ਨੂੰ ਬਣਾਉਣ ਦੀ। ਤੇ ਰੋਜ਼ੀ ਜੀ ਨਾ ਬਹੁਤ ਅੱਛਾ ਕਰੈਕਟਰ ਹੈ। ਤੁਸੀਂ ਥੋੜਾ ਦੋ ਲਫ਼ਜ਼ ਬੋਲਣਾ ਚਾਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲੇ ਯਾਰ ਕੋਚੀਲਾ ਫਿਲਮ ਦੇ ਵਿੱਚ ਮੈਂ ਟੀਚਰ ਦਾ ਕਰੈਕਟਰ ਕਰਦੀ ਹਾਂ। ਸਟੋਰੀ ਇੱਕ ਲੜਕੇ ਦੀ ਸਟੋਰੀ ਹੈ ਕਿ ਜਿਹੜਾ ਦਿਲਜੀਤ ਤੋਂ ਇੰਸਪਾਇਰ ਹੈ ਕਿ ਔਰ ਉਹ ਸਿੰਗਰ ਬਣਨਾ ਚਾਹੁੰਦਾ ਹੈ, ਤੇ ਮੇਰਾ ਕਰੈਕਟਰ ਇਹਦੇ ਵਿੱਚ ਹੈਗਾ ਕਿ ਉਹ ਉਹਦਾ ਫੇਵਰੇਟ ਸਟੂਡੈਂਟ ਹੈ ਤੇ ਸਟੂਡੈਂਟਸ ਨੂੰ ਇੰਸਪਾਇਰ ਕਰਦੀ ਹੈ ਉਹ ਟੀਚਰ ਕਿ ਤੁਸੀਂ ਕਿਵੇਂ ਅੱਗੇ ਆਉਣਾ, ਤੁਸੀਂ ਵਧੀਆ ਕਰ ਸਕਦੇ ਹੋ, ਔਰ ਬੜਾ ਚੁਲਬੁਲਾ ਜਿਹਾ ਕਰੈਕਟਰ ਹੈ। ਇਸ ਵਾਸਤੇ ਮੈਂ ਬੋਬੀ ਜੀ ਨੂੰ thanks ਕਰਾਂਗੀ ਕਿ ਮੈਂ ਐਦਾਂ ਦਾ ਚੁਲਬੁਲਾ ਜਿਹਾ ਕਰੈਕਟਰ ਮਤਲਬ ਕੀਤਾ ਹੈ। ਤੇ ਮੇਰੇ ਖਿਆਲ ਜਿਨ੍ਹਾਂ ਦਾ ਵੀ ਇਹ ਕਨਸੈਪਟ ਹੈ, ਮੰਡੇਰ ਜੀ ਦਾ ਜਾਂ ਬੋਬੀ ਜੀ ਦਾ, ਇਹ ਕਰੈਕਟਰ ਜਿਨ੍ਹਾਂ ਨੇ ਵੀ ਕ੍ਰੀਏਟ ਕੀਤਾ ਹੈ, ਬਹੁਤ ਵਧੀਆ ਕਰੈਕਟਰ ਹੈ, ਡਿਫਰੈਂਟ ਜਿਹਾ। ਮੈਂ ਕਰੈਕਟਰ ਬਾਰੇ ਜ਼ਿਆਦਾ ਨਹੀਂ ਦੱਸਾਂਗੀ ਕਿਉਂਕਿ ਤੁਸੀਂ ਫਿਲਮ ਆ ਰਹੀ ਹੈ, ਫਿਲਮ 'ਚ ਦੇਖੋਗੇ। ਬਹੁਤ ਵਧੀਆ ਤੇ ਕਾਮੇਡੀ ਫਿਲਮ ਹੈ। ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਫਿਲਮ ਬਹੁਤ ਜ਼ਿਆਦਾ ਚੱਲੇ, ਜ਼ਿਆਦਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ thank you.
ਇਹ ਇਹ ਕਰੈਕਟਰ ਦਾ ਥੋੜਾ ਜਿਹਾ ਜਾਂਦਾ ਹੈ ਕਿ ਅਸੀਂ ਜਦੋਂ ਡਿਸਕਸ ਕਰ ਰਹੇ ਸੀਗੇ, ਮੈਂ ਫਿਰ ਮੈਂ ਕਿਹਾ ਨਹੀਂ, ਰੋਜ਼ੀ ਜੀ ਦਾ ਕਰੈਕਟਰ ਲਿਖਦੇ ਆ ਇੱਦਾਂ ਦਾ, ਸਪੈਸ਼ਲੀ ਸਪੈਸ਼ਲ ਕਰੈਕਟਰ ਲਿਖਿਆ ਗਿਆ ਤੁਹਾਡੇ ਲਈ। ਪਰ ਬਹੁਤ ਅੱਛੀ ਕੈਮਿਸਟਰੀ ਹੈ ਗੁਰਚੇਤ ਜੀ ਦੀ, ਰੋਜ਼ੀ ਮੈਮ ਦੀ ਔਰ ਸਤਵਿੰਦਰ ਮੈਮ, ਉਹ ਬਾਹਰ ਨੇ, ਆਸਟ੍ਰੇਲੀਆ ਆਏ ਨਹੀਂ ਅੱਜ, ਬਹੁਤ ਫਾਈਨ ਐਕਟਰ ਨੇ ਉਹ, ਤਾਂ ਉਹਨਾਂ ਦੀ ਵੀ ਗੈਰ ਹਾਜ਼ਰੀ, ਸਤਵੰਤ ਮੈਮ ਨੇ, ਬਿੱਲਾ ਭਾਜੀ ਨੇ, ਬਹੁਤ ਸਾਰੀ ਸਟਾਰ ਕਾਸਟਿੰਗ ਸਾਡੀ ਫਿਲਮ 'ਚ, ਬਹੁਤ ਅੱਛੇ ਐਕਟਰ ਜੁੜੇ ਹੋਏ ਨੇ। ਪੰਜ ਤਰੀਕ ਨੂੰ ਬਾਕੀ ਪੋਸਟਰ ਵੀ ਅਸੀਂ ਰਿਵੀਲ ਕਰਾਂਗੇ ਸਾਰੇ। ਤਾਂ ਹੁਣ ਅਸੀਂ ਆਉਂਦੇ ਹਾਂ ਆਪਣੇ ਹੀਰੋ ਤੇ, ਕਿਉਂਕਿ ਬਹੁਤ ਵੱਡੀ ਅਚੀਵਮੈਂਟ ਕਹੂੰਗਾ ਉਹਨਾਂ ਨੂੰ ਇਹਦੇ ਲਈ, ਯੰਗਸਟਰ ਲਈ, ਜਿਹੜਾ ਬੰਦਾ ਸਟਰਗਲ ਕਰ ਰਿਹਾ ਹੁੰਦਾ ਜਾਂ ਥੀਏਟਰ ਕਰ ਰਿਹਾ ਜਾਂ ਸਿੱਖ ਰਿਹਾ, ਜੋ ਵੀ ਹੈ ਨਾ, ਆਪਣੇ ਇੱਕ ਪਲੇਟਫਾਰਮ ਮਿਲਣਾ, ਕੰਮ ਮਿਲਣਾ ਬੜਾ, ਸਾਡੇ ਲਈ ਅਸੀਂ ਸਟਰਗਲ ਕਰਕੇ ਇੱਥੋਂ ਤੱਕ ਪਹੁੰਚੇ ਹਾਂ ਤਾਂ ਮੈਨੂੰ ਪਤਾ ਬੜਾ ਮੁਸ਼ਕਿਲ ਕੰਮ ਹੈ। ਤੋ ਇਹਨਾਂ ਦੀ ਪਸੰਦ ਪੜਿਆ, ਜਦੋਂ ਮੈਂ ਸਰ ਨੂੰ ਦਿਖਾਇਆ, ਕੈਪਟਨ ਸਾਹਿਬ ਨੂੰ ਇਹਨਾਂ ਦਾ ਜਾ ਕੇ ਨਾ ਘਰੇ, ਮੈਂ ਕਿਹਾ ਜੀ ਹੀਰੋ ਲੈ ਰਹੇ ਹਾਂ ਆਪਾਂ, ਮੁੰਡਾ ਚੈੱਕ ਕਰੋ ਕਿ ਦਿਲਜੀਤ ਲਈ ਬਹੁਤ ਫਿੱਟ ਪੈਂਦਾ। ਇਹਨਾਂ ਉਸੇ ਦੇਖਾਂ ਤਾਂ ਵੈਰੀ ਗੁੱਡ, ਇਹ ਤਾਂ ਬਹੁਤ ਅੱਛਾ ਯਾਰ। ਉਸੇ ਵੇਲੇ ਅਸੀਂ ਫਾਈਨਲ ਹੋਏ ਨਾਲ ਤਨੀਸ਼ਾ ਦਾ, ਜਦੋਂ ਅਸੀਂ ਪ੍ਰੋਫਾਈਲ ਦਿਖਾਇਆ ਸਰ ਨੂੰ। ਤੇ ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਪਹਿਲੀ ਵਾਰ ਐਕਸਪੀਰੀਅੰਸ ਹੈ ਤੇ ਮੈਨੂੰ ਪਤਾ ਨਹੀਂ ਮੈਂ ਕਿੱਧਰੋਂ ਸ਼ੁਰੂ ਕਰਾਂ ਤੇ ਕਿੱਧਰ ਖਤਮ ਕਰਾਂ, ਬਟ ਸਾਰੀ ਫੈਮਿਲੀ the thank you ਹੈ ਜਿਨ੍ਹਾਂ ਨੇ ਮੈਨੂੰ ਚੂਜ਼ ਕੀਤਾ, ਦਾ ਬੌਬੀ ਸਰ ਦਾ, ਮੰਡੇਰ ਸਰ ਦਾ, ਮਲਕੀਤ ਸਰ ਦਾ। ਮੈਨੂੰ ਇੱਕ ਦਿਨ ਰੈਂਡਮ ਕਾਲ ਆਇਆ ਸਰ ਦਾ, ਮਲਕੀਤ ਸਰ ਦਾ, ਕਹਿੰਦੇ ਅਹ, ਵੀ ਤੂੰ ਗਾ ਲੈਣਾ? ਮੈਂ ਕਿਹਾ, ਮੈਂ ਤਾਂ ਘਰੇ ਇੱਦਾਂ ਹੀ ਬੈਠਾ ਸੀਗਾ, ਮੈਂ ਕਿਹਾ ਹਾਂਜੀ ਮਾੜਾ ਮੋਟਾ। ਤੇ ਕਹਿੰਦੇ ਗਾ ਕੇ ਸੁਣਾ। ਮੈਂ ਕਿਹਾ ਹੈ?
ਆਓ ਸਪੀਕਰ ਮੈਂ ਔਨ ਕੀਤਾ ਹੋਇਆ ਸੀ।
ਤੇ ਸਪੀਕਰ ਔਨ ਕੀਤਾ ਹੋਇਆ ਸੀ। ਕਹਿੰਦੇ ਗਾ ਕੇ ਸੁਣਾ। ਮੈਂ ਮੈਂ ਉਹੀ ਦੋ ਕੁ ਲਾਈਨਾਂ ਹੀ ਸੁਣਾਈਆਂ। ਕਹਿੰਦੇ ਵੀ ਕੀ ਕਰ ਰਿਹਾ? ਮੈਂ ਕਿਹਾ ਮੈਂ ਤਾਂ ਵੈਸੇ ਹੀ ਬੈਠਾ ਸੀਗਾ ਘਰੇ। ਕਹਿੰਦੇ ਛੇਤੀ ਤਿਆਰ ਹੋ ਕੇ ਇੱਧਰ ਆ ਜਾ, ਕਹਿੰਦੇ ਸਕ੍ਰਿਪਟ ਹੈ ਕੋਈ ਵੀ ਡਿਸਕਸ ਕਰਨੀ ਹੈ। ਤੇ ਇਹਨਾਂ ਨੇ ਜਦ ਡਿਸਕਸ ਵਗੈਰਾ ਕੀਤੀ, ਕਹਿੰਦੇ ਵੀ ਇੱਦਾਂ ਇੱਦਾਂ ਦਿਲਜੀਤ ਦੇ ਫੈਨ ਦਾ ਕਰੈਕਟਰ ਹੈ, ਵੀ ਆਹ ਫਿਲਮ ਲਿਖੀ ਹੈ। ਤੇ ਮੈਂ ਉਹੀ ਗੱਲ ਸਰ ਦੀ ਵੀ ਗੱਲ ਕਰ ਰਿਹਾ, ਅੱਜ ਕੱਲ੍ਹ ਦਿਲਜੀਤ ਵੀ ਉਹਨੂੰ ਬਹੁਤ ਆਪਣੇ ਸਟੇਜਿਸ ਦੇ ਉੱਤੇ ਬੋਲਦਾ ਵੀ ਮੈਨੀਫੈਸਟੇਸ਼ਨ, ਵੀ ਤੁਸੀਂ ਅਗਰ ਜਿਹੜੀ ਚੀਜ਼ ਚਾਹੁੰਦੇ ਹੋ ਵੀ ਤੁਸੀਂ ਉਹਦੇ ਬਾਰੇ ਸੋਚਣ ਲੱਗ ਜਾਓ, ਵੀ ਰੱਬ ਕਹਿੰਦਾ ਵੀ ਆਹ ਚੱਕ ਵੀ ਤੈਨੂੰ ਦੇਤਾ। ਤੇ ਮੈਂ ਸਰ ਨੂੰ ਵੀ ਉਸ ਦਿਨ ਦਿਖਾਇਆ ਸੀ, ਮੈਂ ਪਹਿਲੇ ਦਿਨ ਮਲਕੀਤ ਸਰ ਨੂੰ, ਮੈਂ ਕਿਹਾ ਮੈਂ ਦਿਲਜੀਤ ਦਾ ਪੋਸਟਰ ਘੱਟੋ ਘੱਟ ਨਹੀਂ ਤਾਂ ਮੈਨੂੰ ਪੰਜ ਛੇ ਸਾਲ ਹੋ ਗਏ ਵੀ ਮੈਂ ਉਹੀ ਲਾਇਆ ਹੋਇਆ ਦਿਲਜੀਤ ਦਾ। ਤੇ ਮੈਂ ਕਿਹਾ ਵੀ ਸਰ, ਉਹੀ ਗੱਲ ਹੋਈ ਵੀ ਵੀ ਇਹ ਮੈਨੀਫੈਸਟ ਹੋਇਆ, ਵੀ ਮੈਂ ਨਹੀਂ ਚੁਣਿਆ, ਵੀ ਪਤਾ ਨਹੀਂ ਕਿੱਦਾਂ ਕੀ ਕੀ ਜੁੜਿਆ, ਕੀ ਨਹੀਂ ਜੁੜਿਆ। ਸਰ ਨਾਲ ਮੈਂ ਥੀਏਟਰ ਕਰਦਾ, ਬੋਬੀ ਸਰ ਨਾਲ ਮੈਂ ਗਾਣੇ ਕੀਤੇ ਹੋਏ ਨੇ, ਤੇ ਉਹ ਕਿੱਦਾਂ ਸਬੱਬ ਬਣਿਆ ਮੈਨੂੰ ਕੁਛ ਨਹੀਂ ਪਤਾ, ਬਟ ਅੱਜ ਮੈਂ ਤੁਹਾਡੇ ਸਾਹਮਣੇ ਆ। ਤੇ ਮੈਂ ਸਾਰਿਆਂ ਦਾ thank you ਕਰਦਾ ਤੇ ਆਪਣੇ ਪੇਰੈਂਟਸ the we thank you ਕਰਦਾ, ਮੈਂ ਆਪਣੇ ਗ੍ਰੈਂਡ ਪੇਰੈਂਟਸ ਦਾ ਸਭ ਤੋਂ ਵੱਡਾ thank you ਕਰਦਾ, ਜਿੰਨਾ ਕਰਕੇ ਮੈਂ ਸੋਚਦਾ ਵੀ ਮੈਂ ਜਿੱਥੇ ਵੀ ਪਹੁੰਚਿਆ ਅੱਜ, ਜਿੰਨਾ ਕੁ ਵੀ ਸਟੈਂਡ ਲੈ ਰਿਹਾ ਤੇ ਉਹਨਾਂ ਕਰਕੇ ਆ। ਤੇ ਬਾਕੀ ਫਿਲਮ ਬਾਰੇ ਮੈਂ ਗੱਲ ਕਰਾਂਗਾ, ਬਹੁਤ ਸੋਹਣੀ ਲਿਖੀ ਹੋਈ ਹੈ ਤੇ ਜਿੱਦਾਂ ਦਾ ਮੈਂ ਮਤਲਬ ਮੈਂ ਕਹਾਂਗਾ ਇਹ ਮੇਰਾ ਰੀਅਲ ਲਾਈਫ ਐਕਸਪੀਰੀਅੰਸ ਹੀ ਹੈ ਵੀ ਮੈਂ ਦਿਲਜੀਤ ਨੂੰ ਬਹੁਤ ਇੰਸਪਾਇਰਡ ਹਾਂ, ਮੈਂ ਉਹਨੂੰ ਬਹੁਤ ਕਾਪੀ ਕਰਦਾ ਵੀ ਮਤਲਬ ਹਰ ਇੱਕ ਬੰਦੇ ਦੀ ਥਿੰਕਿੰਗ ਹੁੰਦੀ ਹੈ, ਕੋਈ ਨਾ ਕੋਈ ਇੰਸਪੀਰੇਸ਼ਨ ਹੁੰਦਾ ਵੀ ਮੈਨੂੰ, ਮੈਂ ਪਹਿਲਾਂ ਹੀ ਉਹਨੂੰ ਇੰਸਪਾਇਰ ਕਰਦਾ ਸੀਗਾ। ਮੈਂ ਕਿਹਾ ਇਹ ਤਾਂ ਵੀ ਮੇਰੇ ਲਈ ਲਿਖਿਆ ਗਿਆ ਸੀ ਤੇ ਮੈਨੂੰ ਹੀ ਤੁਸੀਂ ਦੇਤਾ, ਤੇ ਇਸ ਤੋਂ ਬੈਸਟ ਗੱਲ ਕੀ ਹੋ ਸਕਦੀ ਹੈ। ਤੇ ਮੈਂ ਇਹਨੂੰ ਜਿੰਨਾ ਵੀ ਹੋ ਸਕਿਆ ਆਪਣੇ ਵੱਲੋਂ ਜਿੰਨਾ ਨਿਭਾ ਸਕਿਆ, ਮੈਂ ਉਹਦਾ ਆਪਣਾ ਹੰਡਰਡ ਪਰਸੈਂਟ ਦਿੱਤਾ। ਬਾਕੀ ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇਗਾ। ਮੇਰਾ ਤੇ ਤਨੀਸ਼ਾ ਦਾ ਇੱਕ ਜਿਵੇਂ ਦਿਲਜੀਤ ਤੇ ਨੀਰੂ ਬਾਜਵਾ ਦਾ ਕਰੈਕਟਰ ਹੁੰਦਾ, ਜਿਵੇਂ ਲੜਦੇ ਰਹਿੰਦੇ ਆ, ਉੱਦਾਂ ਦਾ ਸਾਡਾ, ਹਾਂ, ਉੱਦਾਂ ਦਾ ਉੱਦਾਂ ਦਾ ਸਾਨੂੰ ਕਰੈਕਟਰ ਬਣਾਇਆ।
ਚੁਲਬੁਲਾ।
ਤੇ ਮੈਂ ਕਿਹਾ ਵੀ ਇਹੀ ਚੀਜ਼ ਆਪਾਂ ਦੇਖਦੇ ਸੀ, ਇਹੀ ਚੀਜ਼ ਮੈਂ ਕਰ ਰਿਹਾ, ਤੇ ਉਹਦੇ 'ਚ ਬਹੁਤ ਮਜ਼ਾ ਆਇਆ। ਤੇ thank you so much sir, thank you ਜੀ।
ਹਾਂ, ਇਹ ਵੀ ਦੱਸਣਾ ਹਰ ਜਗ੍ਹਾ ਕਿ ਚੌਵੀ ਨੂੰ ਆਪਣੀ ਚੁਪਾਲ ਤੇ ਫਿਲਮ ਰਿਲੀਜ਼ ਹੋ ਰਹੀ ਹੈ।
ਹਾਂ,
ਡੇਟ ਅਨਾਉਂਸ ਕਰਨੀ ਬਹੁਤ ਜ਼ਰੂਰੀ ਹੈ।
ਮੈਂ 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 ਉਹੀ ਕਹਿ ਰਿਹਾ ਨਾ ਸਰ, ਮੇਰਾ ਪਹਿ ਪਹਿਲੀ ਵਾਰ ਹੈ।
ਹਾਂ ਹਾਂ
ਚੌਵੀ ਤਰੀਕ ਨੂੰ ਸਾਡੀ ਫਿਲਮ ਆ ਰਹੀ ਹੈ, ਤੁਸੀਂ ਜ਼ਰੂਰ ਜਾ ਕੇ ਦੇਖਿਓ।
ਹਾਂ, ਵੈਰੀ ਗੁੱਡ। ਔਰ ਸਾਡੀ ਐਕਟਰੈਸ ਸਭ ਤੋਂ ਪਹਿਲਾਂ, ਹਾਂ, ਨਹੀਂ, ਮੈਂ ਥੋੜਾ ਜਿਹਾ ਤੇਰੇ ਬਾਰੇ ਦੱਸ ਦਿਆਂ, ਕਿਉਂਕਿ ਮੈਨੂੰ ਬਹੁਤ ਸਾਲ ਹੋ ਗਏ ਇੰਡਸਟਰੀ 'ਚ ਕੰਮ ਕਰਦੇ, ਬਹੁਤ ਸਾਰੇ ਐਕਟਰਸ ਫਰੈਸ਼ ਨਾਲ, ਸੀਨੀਅਰਸ ਨਾਲ, ਸਟੈਬਲਿਸ਼ ਸਾਰਿਆਂ ਨਾਲ ਕੰਮ ਕਰਨ ਦਾ ਮੌਕਾ ਮਿਲਦਾ ਰਹਿੰਦਾ। ਤਾਂ ਐਕਟਰ ਹੋਣਾ ਕੋਈ ਉਹ ਤਾਂ ਜਿਹੜਾ ਫੀਲਡ 'ਚ ਕੰਮ ਕਰ ਰਿਹਾ, ਥੀਏਟਰ ਕਰ ਰਿਹਾ, ਐਕਟਰ ਹੀ ਹੋਏਗਾ, ਸਿੱਖ ਕੇ ਆਉਂਦੇ ਨੇ। ਲੇਕਿਨ ਮੈਨੂੰ ਲੱਗਦਾ ਇਨਸਾਨ ਹੋਣਾ ਸਭ ਤੋਂ ਪਹਿਲਾਂ ਜ਼ਰੂਰੀ ਹੈ। ਇੱਕ ਡਾਊਨ ਟੂ ਅਰਥ ਇੱਕ ਐਕਟਰ ਨੂੰ ਚਾਹੇ ਕਿਸੇ ਵੀ ਬੁਲੰਦੀ ਤੇ ਪਹੁੰਚ ਜਾਏ, ਪਰ ਉਹਨੂੰ ਜ਼ਮੀਨ ਤੇ ਰਹਿਣਾ ਬਹੁਤ ਜ਼ਰੂਰੀ ਹੈ। ਤੇ ਉਹ ਸਾਡੇ ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਕਈ ਵਾਰ, ਕਦੀ ਕਦੀ ਆਉਂਦੀ ਹੈ, ਰੋਜ਼ਾਨਾ ਨਹੀਂ। ਕਈ ਵਾਰ ਅਸੀਂ ਕੰਮ ਕਰਦੇ ਹਾਂ ਤੇ ਉਹ ਹਾਲਾਂ ਬਹੁਤਾ ਕੰਮ ਨਹੀਂ ਵੀ ਕੀਤਾ ਹੁੰਦਾ ਕਿਸੇ ਐਕਟਰ ਜਾਂ ਐਕਟਰੈਸ ਨੇ, ਤੇ ਉਹ ਪਹਿਲਾਂ ਹੀ ਸਾਡੇ ਅਸਮਾਨ ਤੇ ਹੁੰਦੀਆਂ ਚੀਜ਼ਾਂ, ਤੇ ਉਹ ਜਦੋਂ ਕੰਮ ਕਰਦੇ ਹਾਂ, ਸ਼ੂਟ ਕਰਦੇ ਹਾਂ, ਫਿਰ ਕਈ ਵਾਰੀ ਦਿੱਕਤ ਵੀ ਆਉਂਦੀ ਹੈ। ਲੇਕਿਨ ਇਹ ਦੋਨਾਂ ਆਰਟਿਸਟਾਂ ਦਾ, ਖਾਸ ਕਰ ਤਨੀਸ਼ਾ ਦਾ ਵੀ, ਕਿਉਂਕਿ ਬਹੁਤ ਡਾਊਨ ਟੂ ਅਰਥ ਕੁੜੀ ਹੈ ਔਰ ਬਹੁਤ ਅੱਛੀ ਐਕਟਰ ਹੈ, ਤੇ ਉਹ ਅੱਛੇ ਐਕਟਰ ਨੂੰ ਮੈਨੂੰ ਲੱਗਦਾ ਕੰਮ ਥੋੜ੍ਹਾ ਸਲੋ ਮਿਲਦਾ। ਇਹ ਵੀ ਕਾਫੀ ਦੇਰ ਦੀ ਸਟਰਗਲ ਕਰ ਰਹੀ ਹੈ। ਚੰਗੇ ਐਕਟਰ ਨੂੰ, ਚੰਗੇ ਇਨਸਾਨ ਨੂੰ ਕੰਮ ਥੋੜ੍ਹਾ ਉੱਪਰ ਜਾਣ ਲਈ ਵੀ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ, ਤੇ ਕੰਮ ਵੀ ਇੰਨਾ ਈਜ਼ੀ ਨਹੀਂ ਆ। ਇੱਕ ਅੱਛੇ ਵਧੀਆ ਇਨਸਾਨ ਲਈ ਮੈਨੂੰ ਲੱਗਦਾ ਕੰਮ ਲੈਣਾ ਔਖਾ ਥੋੜ੍ਹਾ ਜਿਹਾ, ਪਰ ਇਹਨੇ ਬਹੁਤ ਅੱਛਾ ਕੰਮ ਕੀਤਾ ਹੈ। ਔਰ ਹਮੇਸ਼ਾ ਮੈਂ ਨ- ਨਵੇਂ ਆਰਟਿਸਟਾਂ ਨੂੰ ਜਾਂ ਜਿਹੜੇ ਵੀ ਆਉਂਦੇ ਨੇ ਕਹੂੰਗਾ ਵੀ ਤੁਸੀਂ ਬੁਲੰਦੀਆਂ ਤੋਂ ਬੁਲੰਦੀਆਂ ਛੂਹੋ, ਪਰ ਹਮੇਸ਼ਾ ਜਿੱਦਾਂ ਤੁਸੀਂ ਸਟਾਰਟ ਕੀਤਾ, ਡਾਊਨ ਟੂ ਅਰਥ ਹਮੇਸ਼ਾ ਰਹਿਣਾ। ਉਹ ਤੇਰੇ 'ਚ ਕੁਆਲਿਟੀ ਹੈ ਬਹੁਤ ਤਗੜੀ। ਵੈਸੇ ਡਾਕਟਰ ਹੈ, ਹਨਾ, ਡਾਕਟਰ ਤਨੀਸ਼ਾ। ਡਾਕਟਰ ਤਨੀਸ਼ਾ ਜੀ, ਹੁਣ ਤੁਸੀਂ ਦੱਸੋ।
Thank you so much, Bobby sir. ਇੰਨੇ ਵਰਡਸ ਕਹਿਣਾ ਹੀ ਬਹੁਤ ਵੱਡੀ ਗੱਲ ਹੈ, ਇੰਨੀ ਐਪਰੀਸੀਏਸ਼ਨ ਉਹ ਵੀ ਪਹਿਲੀ ਫਿਲਮ 'ਚ ਮਿਲਣਾ ਮੇਰੀ ਬਹੁਤ ਵੱਡੀ ਗੱਲ ਹੈ। ਪਹਿਲਾਂ ਮੈਂ thank you ਕਰੂੰਗੀ ਤੁਹਾਡਾ, ਡਾਇਰੈਕਟਰ ਸਰ ਦਾ, ਬੌਬੀ ਸਰ ਦਾ, ਮਨਦੇਵ ਸਰ ਦਾ, ਮਲਕੀਤ ਸਰ the and sorry team ਦਾ, ਜਿਨ੍ਹਾਂ ਨੇ ਇੰਨਾ ਜਿੰਨਾ ਜ਼ਿਆਦਾ ਸਪੋਰਟ ਕੀਤਾ, ਸਾਥ ਦਿੱਤਾ, ਕਿ ਪਹਿਲੀ ਫਿਲਮ ਹੁੰਦੀ ਥੋੜ੍ਹੀ ਝਿਜਕ ਹੁੰਦੀ ਹੈ ਕਿ ਪਤਾ ਨਹੀਂ ਕੀ ਹੋਣਾ ਹੈ, ਕਿੱਦਾਂ ਕਰਨਾ ਹੈ, ਅ, ਮਾਹੌਲ ਕਿਵੇਂ ਦਾ ਹੋਏਗਾ, ਬਟ ਮੈਨੂੰ ਇੰਨਾ ਫਰੈਂਡਲੀ ਮਾਹੌਲ ਮਿਲਿਆ, ਮੈਂ ਇੰਨੇ ਜ਼ਿਆਦਾ ਕੌਨਫੀਡੈਂਸ ਨਾਲ ਪਰਫਾਰਮ ਕਰਨਾ ਹੈ। I think ਇਸ ਤੋਂ ਬਾਅਦ ਮੈਨੂੰ ਡੈਫੀਨੇਟਲੀ ਕੁਝ ਅੱਛੇ ਅਪਰੋਚਸ ਮਿਲੂਗੇ and I'm looking forward to it. So ਜੇ ਕਹਾਣੀ ਦੀ ਜੇ ਮੈਂ ਗੱਲ ਕਰਾਂ, ਮੈਂ ਵਿੱਚ ਅ, ਦਿਲ ਦਿਲ ਦਿਲਜੀਤ ਜੀ ਸਾਡੇ ਜਸ ਵਰੈਲ ਜੀ, ਉਹਨਾਂ ਦੀ ਗਰਲਫ੍ਰੈਂਡ ਦਾ ਰੋਲ ਕਰਦੀ ਹਾਂ। ਐਂਡ ਜਿਵੇਂ ਕਿ ਇੱਕ ਔਰਤ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ ਆਪਣੇ ਮੇਲ ਨੂੰ ਉਹਦੇ ਕਰੀਅਰ 'ਚ, ਉਵੇਂ ਹੀ ਮੈਂ ਵੀ ਸਪੋਰਟ ਕਰ ਰਹੀ ਹਾਂ ਕਿ ਇਹਦੇ ਡ੍ਰੀਮ ਵਿੱਚ ਕਿ ਇਹ ਕੋਚੀਲਾ ਪਹੁੰਚੇ। ਸੋ ਇਹ ਇੱਕ ਘਰ ਦੀ ਵੀ ਕਹਾਣੀ ਹੈ ਕਿ ਕਿਵੇਂ ਸਪੋਰਟ ਸਿਸਟਮ ਨਾਲ ਇੱਕ ਘਰ ਤੁਰਦਾ ਹੈ, ਹਨਾ, ਮੇਲ ਔਰ ਫੀਮੇਲ ਦੇ, ਉੱਦਾਂ ਹੀ ਅਸੀਂ ਸਪੋਰਟ ਨਾਲ ਕੋਚੀਲਾ ਪਹੁੰਚੇ ਆ ਫਿਲਮ 'ਚ। ਸੋ ਬਹੁਤ ਪਿਆਰੀ ਜਿਹੀ ਕਹਾਣੀ ਹੈ, ਤੁਸੀਂ ਜ਼ਰੂਰ ਦੇਖਣੀ ਹੈ। ਤਾਂ ਅਸੀਂ ਛੋਟੇ ਹੁੰਦੇ ਤੋਂ ਹੀ ਦੇਖਦੇ ਆ ਰਹੇ ਹਾਂ ਦਿਲਜੀਤ ਸਰ ਦੀਆਂ ਫਿਲਮਾਂ, ਸੋ ਬਹੁਤ ਮਜ਼ਾ ਕੀਤਾ ਹੈ, ਬਹੁਤ ਗਾਣੇ ਵੀ ਬਹੁਤ ਸੁਣੇ ਨੇ, ਬਹੁਤ ਅਸੀਂ ਬਹੁਤ ਵੱਡੇ ਫੈਨ ਆ। ਸੋ ਇਹ ਫੈਨ ਬੇਸ ਕਰਕੇ ਇਹ ਫਿਲਮ ਹੈ। ਸੋ ਸਾਰੇ ਸਪੋਰਟ ਕਰਿਓ, ਐਪਰੀਸੀਏਸ਼ਨ ਕਰਿਓ ਐਂਡ ਬਹੁਤ ਸਾਰਾ ਪਿਆਰ ਦਿਓ। ਚੌਵੀ ਫਰਵਰੀ ਨੂੰ ਫਿਲਮ ਆ ਰਹੀ। So thank you so much.
Chopal.
ਹਾਂ, ਚੁਪਾਲ।
Chaupal ਤੇ।
ਔਰ ਇੱਕ ਮੈਂ ਸਰ ਨੂੰ ਰਿਕੁਐਸਟ ਕਰੂੰਗਾ, ਕੈਪਟਨ ਸਾਹਿਬ, ਕਿਉਂਕਿ ਕਈਆਂ ਨੂੰ ਕਈ ਪੁੱਛ ਲੈਂਦੇ ਨੇ, ਕਈਆਂ ਨੂੰ ਜ਼ਿਆਦਾ ਨਹੀਂ ਪਤਾ ਹੁੰਦਾ, ਇੱਕ ਥੋੜੇ ਸੈਕਿੰਡ ਚ ਕੋਚੇਲਾ ਬਾਰੇ ਤੁਸੀਂ ਜ਼ਰੂਰ ਬਰੀਫ ਕਰ ਦਿਓ।
ਹਾਂਜੀ।
ਹਾਂ।
ਅੱਛਾ ਜੀ, ਕੋਚੇਲਾ ਇਹ ਅ, ਦੋ ਹਜ਼ਾਰ ਤੇਈ ਦੇ ਵਿੱਚ ਦਿਲਜੀਤ ਜੀ ਉੱਥੇ ਗਏ ਸੀ। ਇਹ ਅਮਰੀਕਾ ਚ ਕੈਲੀਫੋਰਨੀਆ ਇੱਕ ਸਟੇਟ ਹੈ, ਉਹਦੇ ਸਾਊਥ ਸਾਊਥ ਈਸਟ ਦੇ ਵਿੱਚ ਜਗ੍ਹਾ ਹੈਗੀ ਡੈਜ਼ਰਟ, ਕੋਲੋਰਾਡੋ ਡੈਜ਼ਰਟ ਵੈਲੀ ਹੈ, ਕੋਚੇਲਾ ਵੈਲੀ। ਉੱਥੇ ਆਰਟ ਸ਼ੋਅ ਤੇ ਮਿਊਜ਼ਿਕ ਸ਼ੋਅ ਹੁੰਦਾ ਹੈ ਤੇ ਦਿਲਜੀਤ ਜੀ was the first Indian artist ਜਿਨ੍ਹਾਂ ਨੇ ਜਾ ਕੇ ਉੱਥੇ ਪਰਫਾਰਮ ਕੀਤਾ। ਬਹੁਤ ਵੱਡਾ ਪਲੇਟਫਾਰਮ ਹੈ, ਵਰਲਡ ਓਵਰ ਆਉਂਦੇ ਆ, ਜਿਹੜੇ ਬੈਸਟ ਹੁੰਦੇ, ਬੈਸਟ ਆਫ ਬੈਸਟ, ਉਹਨਾਂ ਨੂੰ ਸਿਲੈਕਟ ਕੀਤਾ ਜਾਂਦਾ, ਨਹੀਂ ਤਾਂ ਵੂ ਕਰਕੇ ਉਹ ਉਤਾਰ ਵੀ ਦਿੰਦੇ ਆ। ਤੇ ਉਹਨਾਂ ਨੂੰ ਤਾਂ ਇੰਨਾ ਉੱਥੋਂ ਮਿਲਿਆ ਤੇ ਉੱਥੋਂ ਉਹਨਾਂ ਦਾ ਗ੍ਰਾਫ ਉੱਪਰ ਹੀ ਉੱਪਰ ਗਿਆ। ਤੇ ਦਿਲਜੀਤ ਜੀ ਨੂੰ ਵੀ ਮੈਂ ਕਹੂੰਗਾ ਵੀ ਸਾਡਾ ਦੇਖੋ, ਅਸੀਂ ਦੋ ਸਾਲ ਪਹਿਲਾਂ ਹੀ ਇਹ ਮੂਵੀ ਬਾਰੇ ਸੋਚ ਲਿਆ ਸੀਗਾ, ਤੇ ਕਿਉਂਕਿ ਸਾਡੇ ਵੀ ਇੱਕ ਤਰ੍ਹਾਂ ਦੀ ਮੈਨੀਫੈਸਟੇਸ਼ਨ ਹੋ ਗਈ, ਨਹੀਂ ਤਾਂ ਮੈਂ I was not a producer. ਤੇ ਦੂਸਰੀ ਗੱਲ ਇਹ ਕਹਿੰਦੇ ਵੀ ਇੰਟਰਫੇਅਰ ਨਹੀਂ ਕਰਦੇ ਅਸੀਂ। ਹੁਣ ਮੈਂ ਫਾਈਟਰ ਪਾਇਲਟ ਰਿਹਾ, ਉਹਦੇ ਚ ਕੀ ਹੁੰਦਾ ਹੈ, ਇੱਕ ਦੂਸਰੇ ਤੇ ਕੌਨਫੀਡੈਂਸ ਬੜਾ ਹੋਣਾ ਚਾਹੀਦਾ।
ਤੇ ਮੈਂ ਇਹਨਾਂ ਦੇ ਵਰਕ ਐਥੋਸ, ਮੈਂ ਜਦ ਮੈਨੂੰ ਮਿਲਣ ਆਉਂਦੇ ਸੀ ਨਾ, ਮੈਂ ਉੱਥੇ ਹੀ ਇਹਨਾਂ ਨੂੰ ਜੱਜ ਕਰ ਲਿਆ ਸੀ ਵੀ ਇਹ ਡਿਲੀਵਰ ਕਰ ਪਾਉਣਗੇ ਕਿ ਨਹੀਂ ਕਰ ਪਾਉਣਗੇ। ਇਸ ਕਰਕੇ ਮੈਂ ਹਰ ਚੀਜ਼ ਨਹੀਂ ਸੀ ਇਹਨਾਂ ਦੀ ਮੋਨੀਟਰ ਕਰ ਰਿਹਾ। ਤੇ ਮੈਂ ਮੈਨੂੰ ਸਵੇਰੇ ਮੈਂ ਚਾਰ ਵਜੇ ਉੱਠ ਜਾਣਾ, ਜੋ ਮੈਨੂੰ ਕੋਈ ਆਈਡੀਆ ਆਉਣਾ, ਮੈਂ ਵੌਇਸ ਮੇਲ 'ਚ ਇਹਨਾਂ ਨੂੰ ਛੱਡ ਦੇਣਾ, ਇਹਨਾਂ ਨੇ ਅੱਗੇ ਦੇ ਦੇਣਾ, ਇਹਨਾਂ ਨੇ ਰਾਈਟਿੰਗ 'ਚ ਕਨਵਰਟ ਕਰ ਦੇਣਾ, ਇਹਨਾਂ ਨੇ ਇੰਪਲੀਮੈਂਟ ਕੀਤਾ ਹੁੰਦਾ ਸੀ। ਤੇ ਮੈਂ ਸ਼ਾਮ ਨੂੰ ਦੇਖ ਲੈਣਾ, ਮੈਨੂੰ ਸਮਝ ਆ ਗਈ ਤੇ I had full faith in them ਤੇ I am hopeful we'll work again. ਤੁਸੀਂ ਕਿਤੇ ਹੋਰ ਨਹੀਂ ਜਾਣਾ, ਪਲੇਟਫਾਰਮ ਅਸੀਂ ਦੇਵਾਂਗੇ।
ਯੂਜ਼ਫੁਲ। ਅਸੀਂ ਚੱਲੇ ਅਸੀਂ ਚੱਲੇ ਯਾਰ ਕੋਚੀਲਾ ਟੂ ਵੀ ਬਣਾਵਾਂਗੇ।
ਸਰ ਸਰ ਨੇ ਸਰ ਨੇ ਪੱਕਾ ਵਾਅਦਾ ਕੀਤਾ, ਕਹਿੰਦੇ ਇੱਥੇ ਆਪਾਂ ਚੱਲੇ ਯਾਰ ਕੋਚੇਲਾ ਸੀਗਾ, ਕਹਿੰਦੇ ਨੈਕਸਟ ਫਿਲਮ ਆਪਾਂ ਕੋਚੇਲਾ ਪਾਰਟ ਟੂ ਕਰ, ਉੱਥੇ ਪਹੁੰਚ ਕੇ ਉਹ ਕਰਨੀ ਆ ਆਪਾਂ।
ਕੋਚੇਲਾ ਜਾ ਕੇ ਬਣਾਵਾਂਗੇ।
ਇਹ ਪਹਿਲੇ ਅਨਾਉਂਸ ਕਰ ਦਿੰਦੇ।
ਤੁਸੀਂ ਸਾਰੇ ਇੰਨਾ ਪਿਆਰ ਦਿਓ ਕਿ ਅਸੀਂ ਬੜੇ ਆਰਾਮ ਨਾਲ ਕਰ ਸਕੀਏ।
ਹਾਂਜੀ। ਤੇ ਸਾਡਾ ਮਿਊਜ਼ਿਕ ਜ਼ਰੂਰ ਦੇਖਿਓ ਜੀ, ਜ਼ਰੂਰ ਸੁਣਿਓ।
ਠੀਕ ਆ, ਪੰਜ ਨੂੰ Song ਚੱਲੇ ਯਾਰ ਕੋਚੀਲਾ ਟਾਈਟਲ Song release ਕਰ ਰਹੇ ਹਾਂ ਤੇ ਉਹ ਪੰਜ ਨੂੰ ਰਿਲੀਜ਼ ਹੋਗਾ।
ਹਾਂ, ਪੰਜ ਨੂੰ ਮਿਊਜ਼ਿਕ। ਹਾਂਜੀ,
ਆਪਾਂ ਫਿਰ ਮਿਲਦੇ ਹਾਂ ਇੱਕ ਵਾਰੀ, ਪ੍ਰੈਸ ਕਲੱਬ ਰੱਖਿਆ ਹੋਇਆ ਸੀ, ਗਿਆਰਾਂ ਵਜੇ ਲਾਂਚਿੰਗ ਹੈ, ਤਾਂ ਦੁਬਾਰਾ ਮਿਲਾਂਗੇ।
ਬਿਲਕੁਲ।
ਤੇ ਸਰ, ਕੋਈ ਅਗਰ ਕੁਐਸਚਨ ਕੋਈ?
ਤੁਹਾਨੂੰ ਸਵਾਲ ਹੈ ਮੰਡੇਰ ਸਾਹਿਬ ਕਿ ਬੜਾ ਇੱਕ ਵੱਡਾ ਚੈਲੰਜ ਹੈਗਾ ਪੰਜਾਬੀ ਦੇ ਵਿੱਚ, ਪ੍ਰੋਡਿਊਸਰ ਬੜੇ ਮਤਲਬ ਮਿਹਨਤ ਕਰਨੀ ਪੈਂਦੀ ਹੈ ਨਾਲ ਫਸਟ ਟਾਈਮ। ਦੂਜੀ ਗੱਲ, ਨਵੀਂ ਸਟਾਰ ਕਾਸਟ, ਟੈਲੈਂਟ ਹੁੰਦਾ ਐਕਟਰਾਂ ਦੇ ਵਿੱਚ, ਜਿਵੇਂ ਤੁਸੀਂ ਕਿਹਾ ਕਿ ਐਕਟਰਾਂ ਪਿੰਡ ਸਕੂਲ ਨੂੰ ਬੈਠੇ, ਪ੍ਰੋਡਿਊਸਰ ਲਈ ਬੜਾ ਚੈਲੰਜਿੰਗ ਹੋਇਆ, ਪਹਿਲੀ ਵਾਰ ਪਿਕਚਰ ਕਰ ਰਹੇ, ਪਹਿਲੀ ਵਾਰ ਹੀ ਨਵੀਂ ਸਟਾਰ ਕਾਸਟ ਔਰ ਅੱਗੇ ਚੌਪਾਲ ਵਰਗੇ ਤੁਹਾਨੂੰ ਲੈ ਤੇ ਤਿੰਨ ਜਰਨੀਜ਼ ਕਿੱਦਾਂ ਰਹੀ?
ਇਹ ਜਰਨੀ ਇਸ ਤਰ੍ਹਾਂ, ਤੁਸੀਂ ਸੁਣਿਆ ਹੋਣਾ, ਕੱਲੂ ਕਰੇ ਕਬੱਲੀਆਂ ਤੇ ਰੱਬ ਸਿੱਧੀਆਂ ਪਾਵੇ, ਲ- ਲੱਲੂ ਕਰੇ ਕਬੱਲੀਆਂ ਤੇ ਰੱਬ ਸਿੱਧੀਆਂ।
ਹੈ ਲੱਲੂ ਕਰੇ। ਹਾਲਾਂਕਿ ਮੈਂ ਕਹਾਵਤ ਬੋਲਣ ਲੱਗਿਆ ਸੀ ਤੁਹਾਡੇ ਤੇ, ਕਹਾਵਤ ਉਹ ਟੱਕਰੀ ਹੈ, ਕਹਿੰਦਾ ਪੱਟੋ ਅੱਗੇ ਨਹੀਂ ਮਾਰਦੀ ਤੋਂ ਝੱਜਰਾ ਪੈ ਗਈ। ਪਿੱਛੇ ਬਣਾ ਜਾਂਦੇ ਆਪਣਾ ਤੋਂ ਨਵਾਂ।
ਤਾਂ ਬਿਲਕੁਲ ਕੋਈ ਆਈਡੀਆ ਨਹੀਂ ਸੀ ਤੇ ਫਰੈਂਕਲੀ ਮੈਂ ਡੈਸਟੀਨੀ 'ਚ ਬਹੁਤ ਬਲੀਵ ਕਰਦਾ ਤੇ ਜੋ ਇਨਸਾਨ ਤੁਹਾਨੂੰ ਮਿਲਦਾ ਹੈ ਨਾ ਜ਼ਿੰਦਗੀ 'ਚ ਤੇ ਬਾਰ-ਬਾਰ ਮਿਲ ਰਿਹਾ, ਕਿਉਂ ਮਿਲ ਰਿਹਾ?
ਜੀ।
ਉਹ ਮੈਸੇਜ ਦੇ ਰਿਹਾ ਤੁਹਾਨੂੰ। ਤੇ ਮੈਨੂੰ ਮੈਸੇਜ ਦਿੱਤਾ। ਲਾਈਕ ਮੈਂ ਤਾਂ ਦੱਸਦਾ, ਜਦੋਂ ਮੈਂ ਫਿਲਮ ਆਪਣੀ ਛੋਟੀ ਜਿਹੀ ਫਿਲਮ ਸਿਟੀ ਫਾਰਮ ਹਾਊਸ ਸੀ, ਜਦੋਂ ਮੈਂ ਉਹਦੇ ਗੇਟ ਖੋਲਿਆ ਕਰਾਂ, ਇੱਕ ਦਿਨ ਇੰਨੀ ਬਾਰਿਸ਼ ਪੈਣੀ, ਮੇਰਾ ਬੇਟਾ ਵੀ ਪਾਇਲਟ ਹੈ, ਅਸੀਂ ਦੋਨੋਂ ਉੱਥੇ ਬੈਠੇ ਅੰਦਰ ਤੇ ਗੇਟ ਖੁੱਲਾ ਸੀ, ਲੜਕਾ ਲੜਕੀ ਮੀਂਹ ਦੇ ਵਿੱਚ ਆਏ, ਆ ਕੇ ਫੋਟੋਆਂ ਖਿੱਚ ਰਹੇ ਇੱਕ ਪੁਰਾਣੇ ਦਰਵਾਜ਼ੇ ਦੇ। ਤੇ ਮੇਰਾ ਬੇਟਾ ਕਹਿੰਦਾ ਗੇਟ ਬੰਦ ਕਰੋ, ਮੈਂ ਕਿਹਾ ਗੇਟ ਖੁੱਲਾ ਰਹਿਣ ਦੇ। ਉਹ ਸਾਡੇ ਕੋਲੇ ਆ ਗਏ। ਮੈਂ ਕਿਹਾ ਕਿਉਂ ਬੇਟਾ ਫੋਟੋ ਤੁਸੀਂ ਮੀਂਹ 'ਚ ਖਿੱਚ ਰਹੇ? ਕਹਿੰਦੇ ਸਰ, ਇਹ ਤੁਹਾਡੀ ਜਗ੍ਹਾ ਹੀ ਇੰਨੀ ਸੋਹਣੀ ਬਣਾਈ ਹੈ, ਫਰੂਟ ਫੈਕਟਰੀ ਜਿਹਦੀ ਗੱਲ ਕਰਦੇ। ਸੋ ਮੇਰਾ ਕਹਿਣ ਦਾ ਭਾਵ ਉਹਨੇ ਮੈਸੇਜ ਦਿੱਤਾ। ਉੱਥੋਂ ਮਗਰੋਂ ਅਸੀਂ ਡਿਵੈਲਪ ਕਰਨ ਲੱਗੇ, ਅਸੀਂ ਲੋਕਾਂ ਨੂੰ ਕਿਹਾ ਵੀ ਚਲੋ ਫੋਟੋਆਂ ਖਿੱਚੋ। ਇਵੇਂ ਜੇਕਰ ਇਹ ਮੂਵੀ 'ਚ ਹੈ, ਮੂਵੀ 'ਚ ਮੈਂ ਤੁਹਾਨੂੰ ਦੱਸਿਆ ਵੀ ਕਿਵੇਂ ਸਾਡੇ ਨਾਲ ਹੋਇਆ ਤੇ ਫਿਰ ਆਪਣੇ ਆਪ ਲੋਕ ਜੁੜਦੇ ਆ। ਮੈਂ ਨਹੀਂ ਕਹੂੰਗਾ ਕਿ ਮੈਂ ਇਹਨਾਂ ਨੂੰ ਜੋੜਿਆ, ਇਹ ਆਪਣੇ ਆਪ ਜੁੜ ਗਏ, ਰੱਬ ਨੇ ਜੁੜਾਇਆ ਜੋੜਿਆ ਸਾਨੂੰ। ਤੇ there is a message ਜਿਹੜਾ ਅਸੀਂ ਦੇਣਾ ਤੇ ਮੇਬੀ ਕੁਝ ਹਿਡਨ ਟੈਲੈਂਟ ਵੀ ਹੈ ਸਾਰਿਆਂ ਦੇ ਵਿੱਚ, ਜਿਹਦੇ ਕਰਕੇ ਇਹ ਜੁੜੇ ਆ। ਤੇ ਕੌਨਫੀਡੈਂਸ ਲੈਵਲ ਅਸੀਂ ਮੈਂ ਆਪਦੇ ਆਪ ਨੂੰ ਕਿਸਮਤ ਵਾਲਾ ਮੰਨਦਾ ਕਿ ਇੰਨੇ ਅੱਛੇ ਟੈਲੈਂਟਡ ਲੋਕ ਸਾਡੇ ਨਾਲ ਜੁੜੇ। I have full confidence in Bobby.
Thank you,
ਤੇ ਹਾਂ।
ਤੁਹਾਡੀ ਡਾਇਰੈਕਸ਼ਨ ਬਾਰੇ ਜਾਣਦੀ ਹੈ ਇੰਡਸਟਰੀ, ਅਸੀਂ ਲੋਕ ਵੀ ਜਾਣਦੇ ਹਾਂ।
thank you, thank.
ਸੋ ਕੁਝ ਰਹੇ ਚੈਲੰਜਸ ਹੀਰੋ ਰੇਟ ਨੂੰ ਲੈ ਕੇ, ਜਸ ਨੂੰ, ਤਨੀਸ਼ਾ ਨੂੰ ਲੈ ਕੇ?
ਨਹੀਂ, ਬਿਲਕੁਲ ਨਹੀਂ। ਮੈਂ ਵੈਸੇ ਹੀ, ਮੈਂ ਕਹਿ ਲਓ ਸ਼ੁਰੂ ਤੋਂ ਬੜਾ ਲੱਕੀ ਹਾਂ। ਆਪਾਂ ਜਿੰਨੇ ਵੀ ਸ਼ੂਟ ਕਰਦੇ ਹਾਂ, ਇੱਕ ਤਾਂ ਸਾਡਾ ਮਾਹੌਲ ਬੜਾ ਇੱਕ ਫੈਮਿਲੀ। ਮੈਂ ਕਦੀ ਇੱਦਾਂ ਨਾ ਮੈਂ ਡਾਇਰੈਕਟਰ ਸਮਝਿਆ ਆਪਣੇ ਆਪ ਨੂੰ ਸੈੱਟ ਤੇ ਕਦੀ, ਨਾ ਮੈਂ ਉਹਨਾਂ ਨੂੰ ਕੋਸ਼ਿਸ਼ ਕਰਦਾ ਵੀ ਤੁਸੀਂ ਕੋਈ ਐਕਟਰ ਨਹੀਂ, ਆਪਾਂ ਫੈਮਿਲੀ ਆ, ਜਾਏ ਇੰਜੋਏ ਕਰਨਾ। ਕਈ ਵਾਰ ਤਾਂ ਪਤਾ ਹੀ ਨਹੀਂ ਚੱਲਦਾ ਕਦੋਂ ਸ਼ੁਰੂ ਕੀਤਾ, ਕਦੋਂ ਸ਼ਾਮ ਨੂੰ ਪੈਕਅਪ ਹੋ ਗਿਆ। ਤਾਂ ਕੋਈ ਦਿੱਕਤ ਇੱਕ ਪਰਸੈਂਟ ਵੀ ਫਿਲਮ 'ਚ ਕੋਈ ਸਾਨੂੰ ਇਹੋ ਜਿਹਾ ਕੋਈ ਚੈਲੰਜ ਫੇਸ ਨਹੀਂ ਕਰਨਾ ਪਿਆ ਸਾਰੇ ਐਕਟਰਾਂ ਦਾ, ਚਾਹੇ ਗੁਰਚੇਤ ਹੈ, ਉਹ ਤੇ ਅੱਜ ਬਿਜ਼ੀ ਹੈ ਸ਼ੂਟ ਤੇ, ਪੰਜ ਨੂੰ ਆਏਗਾ, ਸ਼ੂਟ ਚੱਲ ਰਿਹਾ ਉਹਨਾਂ ਦਾ। ਬਾਕੀ ਵੀ ਸਾਡੇ ਸੀਨੀਅਰ, ਸਾਡੇ ਬਹੁਤ ਸੀਨੀਅਰ ਐਕਟਰ ਨੇ ਸਾਰੇ, ਔਰ ਸਾਰਿਆਂ ਨੇ ਇੱਕ ਫੈਮਿਲੀ ਦੀ ਤਰ੍ਹਾਂ ਅਸੀਂ ਉੱਥੇ ਪੂਰਾ ਸ਼ੂਟ ਕੰਪਲੀਟ ਕੀਤਾ ਹੈ, ਬੜੀ ਇੰਜੋਏ ਕੀਤਾ। ਹਿਮਾਚਲ 'ਚ ਵੀ ਅਸੀਂ ਸਾਰਿਆਂ ਨੇ ਗੱਡੀਆਂ ਬੱਸਾਂ ਭਰ ਕੇ ਲੈ ਗਏ ਸੀਗੇ ਉੱਥੇ ਵੀ, ਤੇ ਸਰ ਨੇ ਬਹੁਤ ਇੰਜੋਏ ਕਰਾਇਆ ਉੱਥੇ। ਤਾਂ ਕੋਈ ਚ- ਮਤਲਬ ਬੜੀ ਖੁਸ਼ੀ ਖੁਸ਼ੀ ਔਰ ਬੜੇ ਵਧੀਆ ਮਾਹੌਲ 'ਚ ਸਾਡਾ ਸ਼ੂਟ ਕੰਪਲੀਟ ਹੋਇਆ।
ਜਿਵੇਂ ਨਵੀਂ ਸਟਾਰ ਕਾਸਟ ਹੈ, ਚੌਪਾਲ ਨੂੰ ਕਿੰਨਾ ਕਨਵਿੰਸ ਕੀਤਾ? ਲੋਕ ਬੜਾ ਦੇਖਦੇ ਹੋ, ਸਕਸੈਸ ਰੇਟ ਸਭ ਤੋਂ ਪਹਿਲਾਂ
ਨਹੀਂ, ਉਹ ਸਬਜੈਕਟ ਉਹਨਾਂ
ਨਹੀਂ, ਸਾਡਾ ਟੀਜ਼ਰ ਦੇਖਣ ਸਾਰ ਹੀ ਉਹਨਾਂ ਨੇ ਐਕਸੈਪਟ ਕਰ ਲਿਆ।
ਦੇਖਦੇ ਹੋ।
ਐਕਚੁਅਲੀ ਟ੍ਰੇਲਰ ਦੇਖਣ ਤੋਂ ਬਾਅਦ ਉਹਨਾਂ ਨੇ ਉਸੇ ਵੇਲੇ ਮੈਨੂੰ ਖੁਦ ਅਪਰੋਚ ਕੀਤਾ ਫਿਰ ਵੀ ਆਪਾਂ ਫਿਲਮ ਕਰਦੇ ਹਾਂ। ਤਾਂ ਅਸੀਂ ਨਾਲ ਦੀ ਨਾਲ ਫਿਰ ਜੋ ਵੀ ਹੁੰਦਾ ਪ੍ਰੋਸੈਸ ਹੁੰਦਾ ਸਾਰਾ ਹੋਇਆ। ਤਾਂ ਹੋਪਫੁਲ ਅੱਛਾ ਰਹੇਗਾ ਚੌਵੀ।
ਉਹ ਰਿਸਕ ਬੜਾ ਘੱਟ ਲੈ ਕੇ ਚੱਲਦੇ ਹੋ।
ਹਾਂਜੀ, ਰਿਸਕ ਉਹ ਤਾਂ ਫਿਰ ਹੁੰਦਾ ਹੀ ਹੈ ਹਰ ਇੱਕ ਦੋ ਜਿੱਦਾਂ ਬਿਜ਼ਨਸ ਹੈ ਜਿਹਦਾ, ਉਹ ਤਾਂ ਫਿਰ ਦੇਖ ਕੇ ਸਾਰੀ ਪਰਖ ਕੇ ਚੀਜ਼। ਆਪਾਂ ਵੀ ਕੋਈ ਸੌ ਰੁਪਏ ਦੀ ਚੀਜ਼ ਖਰੀਦਦੇ ਹਾਂ ਤਾਂ ਪਹਿਲਾਂ ਉਹਨੂੰ ਕਈ ਵਾਰੀ ਇੱਧਰ ਉੱਧਰ ਕਰਕੇ ਦੇਖਦੇ ਹਾਂ ਵੀ ਨੁਕਸਾਨ ਸੌ ਰੁਪਏ ਦਾ ਨੁਕਸਾਨ ਨਾ ਹੋ ਜਾਵੇ। ਤੇ ਇੱਥੇ ਤਾਂ ਥੋੜ੍ਹਾ ਤੁਹਾਨੂੰ ਪਤਾ ਇੰਡਸਟਰੀ ਮਹਿੰਗੀ ਹੈ, ਕੰਮ ਥੋੜ੍ਹਾ ਮਹਿੰਗਾ ਹੈ।
ਤਨੀਸ਼ਾ, ਤੁਹਾਡੇ ਲਈ ਸਵਾਲ ਹੈ, ਡਾਕਟਰੀ ਬੜਾ ਸੰਜੀਦਾ ਪੇਸ਼ਾ ਹੈ, ਡਾਕਟਰੀ ਕਿੱਧਰ ਤੇ ਅਦਾਕਾਰੀ?
ਜੀ। ਮੈਂ ਸਰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਮੇਰਾ ਆਰਟ ਨਾਲ ਪਿਆਰ ਸੀਗਾ। ਮੈਂ ਛੋਟੀ ਹੁੰਦੀ ਤੋਂ ਪਰਫਾਰਮੈਂਸਿਸ ਕਰਦੀ ਸੀ, ਸਟੇਜ ਤੇ ਕਰਦੀ ਸੀ। ਇੱਕ ਵਾਰੀ ਅਚਾਨਕ ਹੀ ਮੈਂ ਕਾਲਜ 'ਚ ਸੀ ਆਪਣੇ ਬੀਟੀਐਸ ਦੇ ਫਸਟ ਸੈਕਿੰਡ ਈਅਰ 'ਚ ਸੀ, ਤਾਂ ਮੇਰੀ ਮਦਰ ਨੇ ਨਾ ਦੇਖੀ ਐਡ, ਮਿਸ ਪੰਜਾਬ ਆ ਰਿਹਾ ਸੀ, ਦੋ ਹਜ਼ਾਰ ਸੋਲਾਂ ਦੀ ਗੱਲ ਹੈ। ਤਾਂ ਉਹ ਕਹਿੰਦੇ ਤੂੰ ਜਾ। ਮੈਂ ਕਿਹਾ ਮੰਮਾ, ਮੇਰਾ ਫਾਈਨਲ ਦਾ ਮੈਂ ਪੇਪਰ ਆ ਦੇਣੇ। ਕਹਿੰਦੇ ਨਹੀਂ ਨਹੀਂ, ਤੂੰ ਜਾ। ਮੇਰੀ ਐਕਚੁਅਲੀ ਮੇਰੀ ਮਦਰ ਦਾ ਬਹੁਤ ਰੋਲ ਆ ਕਿ ਮੈਨੂੰ ਪੁਸ਼ ਕਰਨ 'ਚ ਕੀ ਕਰ। ਉੱਦਾਂ ਮੈਂ ਆਰਟ ਨਾਲ ਜੁੜੀ ਸੀ, ਮੈਂ ਪਲੇਸ ਕਰਦੀ ਸੀ, ਮੈਂ folk dance, national folk dancer ਆ, ਹਨਾ। ਬਟ ਸੋਚਣਾ ਉਸ ਚੀਜ਼ ਬਾਰੇ ਕਿ ਪਰਮਨੈਂਟਲੀ ਉਸ ਚੀਜ਼ ਨੂੰ ਆਪਣਾ ਇੱਕ ਪੇਸ਼ਾ ਬਣਾਉਣਾ ਬਹੁਤ ਵੱਡੀ ਚੀਜ਼ ਹੈ। ਸੋ ਡਾਕਟਰੀ ਵੀ ਮੇਰੇ ਲਈ ਇੱਕ ਬਹੁਤ ਚੈਲੰਜਿੰਗ ਸੀ, ਬਹੁਤ ਵੱਡੀ ਚੀਜ਼ ਹੈ। ਬਟ ਮੈਂ ਬਹੁਤ ਬਲੈਸਡ ਫੀਲ ਕਰਦੀ ਹਾਂ ਕਿ ਮੈਨੂੰ ਬਹੁਤ ਸਪੋਰਟਿੰਗ ਫੈਮਿਲੀ ਮਿਲੀ, ਜਿਨ੍ਹਾਂ ਨੇ ਮੇਰੇ ਉਹ ਟੈਲੈਂਟ ਨੂੰ ਮੈਨੂੰ ਸਪੋਰਟ ਕੀਤਾ ਤੇ ਮੈਂ ਅੱਗੇ ਆਪਣੇ ਆਪ ਨੂੰ ਹੋਰ ਪੁਸ਼ ਕਰ ਗਈ ਕਰ ਪਈ। ਤਾਂ ਪ੍ਰੋਫੈਸ਼ਨ ਵੀ ਮੈਨੂੰ ਇੱਕ ਪੁਸ਼ ਹੀ ਦਿੰਦਾ ਹੈ ਕਿ ਡਾਕਟਰ ਹੋਣਾ, ਇੱਕ ਐਜੂਕੇਟਿਡ ਐਕਟਰ ਹੋਣਾ ਬਹੁਤ ਵੱਡੀ ਚੀਜ਼ ਹੈ, ਰਾਈਟ? ਸੋ ਉਹ ਮੈਨੂੰ ਹੋਰ ਕੌਨਫੀਡੈਂਸ ਦਿੰਦਾ ਕਿ ਮੈਂ ਵਧੀਆ ਬੋਲ ਸਕਦੀ, ਪਾ ਸਕਦੀ, ਸਭ ਨੂੰ ਫੇਸ ਕਰ ਸਕਦੀ। ਸੋ ਇੱਕ ਐਜੂਕੇਸ਼ਨ ਬੇਸਿਕ ਬਹੁਤ ਜ਼ਰੂਰੀ ਹੈ। ਸੋ ਇਹ ਇੱਕ ਜਿਹਨੂੰ ਕਹਿੰਦੇ ਨਾ ਨਹਿਲੇ ਤੇ ਦਹਿਲਾ, ਮੇਰੇ ਲਈ ਤਾਂ ਉਹੀ ਹੈ। I feel I feel very blessed.
ਸ਼ਾਇਦ ਮਦਰ ਨੇ ਆਪਣੀ ਵਿਸ਼ ਤੁਹਾਡੇ ਰਾਹੀਂ ਪੂਰੀ ਕੀਤੀ ਹੋਵੇ।
Yes yes, maybe
ਆਓ ਲੱਗਦੇ ਤੋਂ ਵੀ ਹੀਰੋਇਨ ਨੇ।
maybe ਬਹੁਤ ਸਪੋਰਟ ਰਿਹਾ ਉਹਨਾਂ ਦਾ ਆਬਵੀਅਸਲੀ, ਤਾਂ ਮੈਂ ਕਰ ਪਾਈ।
ਹਾਂ।